ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਅਸੀਂ ਸ਼ਬਦ ਕਰਾਂਗੇ ਫਸਟ ਬਲੈਕ ਤੋਂ। ਸ਼ਬਦ ਕਰਾਂਗੇ ਸਾਧ ਸੰਗਤ ਜੀ, ਲੱਖੀ ਜੰਗਲ ਖਾਲਸਾ ਆਏ ਦੀਦਾਰ ਲਗੋਨੇ। ਆਓ ਸਾਧ ਸੰਗਤ ਜੀ ਕਰੀਏ। ਆਏ ਦੀਦਾਰ ਲਗੋਨੇ, ਆਏ ਦੀਦਾਰ ਲਗੋਨੇ। ਆਓ ਸਾਧ ਸੰਗਤ ਜੀ, ਇੱਕ ਵਾਰੀ ਸਲੋ ਕਰਾਂਗੇ। ਆਏ ਦੀਦਾਰ। ਇੱਕ ਵਾਰੀ ਫਿਰ ਦੇਖੋ ਸਾਧ ਸੰਗਤ ਜੀ। ਆਏ ਦੀਦਾਰ, ਦੀਦਾਰ ਲਗੋ ਲਗੋਨੇ, ਲਗੋਨੇ। ਆਏ, ਆਏ ਦੀਦਾਰ, ਦੀਦਾਰ ਲਗੋਨੇ, ਲਗੋਨੇ। ਆਏ ਦੀਦਾਰ ਲਗੋਨੇ, ਆਏ ਦੀਦਾਰ ਲਗੋਨੇ। ਸੋ ਆਓ ਸਾਧ ਸੰਗਤ ਜੀ, ਹੁਣ ਇਸ ਸ਼ਬਦ ਦਾ ਅੰਤਰਾ ਕਰਾਂਗੇ। ਲੱਖੀ ਜੰਗਲ ਖਾਲਸਾ, ਲੱਖੀ ਜੰਗਲ ਖਾਲਸਾ। ਇੱਕ ਵਾਰੀ ਸਲੋ ਕਰਦੇ ਹਾਂ ਸਾਧ ਸੰਗਤ ਜੀ। ਲੱਖੀ ਜੰਗਲ ਖਾਲਸਾ। ਇੱਕ ਵਾਰੀ ਫਿਰ ਦੇਖੋ ਸਾਧ ਸੰਗਤ ਜੀ। ਲੱਖੀ ਜੰਗਲ ਖਾਲਸਾ, ਲੱਖੀ ਜੰਗਲ ਖਾਲਸਾ, ਲੱਖੀ ਜੰਗਲ ਖਾਲਸਾ, ਲੱਖੀ ਜੰਗਲ ਖਾਲਸਾ, ਲੱਖੀ ਜੰਗਲ ਖਾਲਸਾ ਆਇ ਦੀਦਾਰ ਲਗੋ ਨੇ। ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਥਾਈ 'ਚ ਕੀਤਾ ਸੀ ਆਏ ਦੀਦਾਰ ਲਗੋ ਨੇ, ਉਸੇ ਤਰ੍ਹਾਂ ਹੀ ਸਾਧ ਸੰਗਤ ਜੀ ਅਸੀਂ ਅੰਤਰੇ ਤੋਂ ਵਾਪਿਸ ਆਵਾਂਗੇ। ਆਏ, ਆਏ ਦੀਦਾਰ, ਦੀਦਾਰ ਲਗੋ ਨੇ, ਲਗੋ ਨੇ। ਆਏ ਦੀਦਾਰ ਲਗੋ ਨੇ। ਸੋ ਸਾਧ ਸੰਗਤ ਜੀ, ਆਓ ਹੁਣ ਇਸ ਸ਼ਬਦ ਦੇ ਸਾਰੇ ਅੰਤਰੇ ਦੀਆਂ ਲਾਈਨਾਂ ਆਪ ਜੀ ਨੂੰ ਇੱਕ ਵਾਰੀ ਗਾਇਨ ਕਰਕੇ ਦੱਸਦੇ ਹਾਂ।
ਸੁਣ ਕੇ ਸੱਦ ਮਾਹੀ ਦਾ, ਸੁਣ ਕੇ ਸੱਦ ਮਾਹੀ ਦਾ, ਮੇਹੀ ਪਾਣੀ ਘਾਮ ਤੋਂ ਨੇ। ਕਿਸੇ ਨਾਲ ਨਾ ਰਲਿਆ ਕਾਈ, ਕਿਸੇ ਨਾਲ ਨਾ ਰਲਿਆ ਕਾਈ, ਕੋਈ ਸੌਕ ਪੀਓ ਨੇ। ਗਿਆ ਫਿਰਕ ਮਿਲਿਆ ਮਿਤ ਮਾਹੀ, ਗਿਆ ਫਿਰਕ ਮਿਲਿਆ ਮਿਤ ਮਾਹੀ, ਤਾਹੀ ਸ਼ੁਕਰ ਕੀਤੋ ਨੇ। ਆਏ ਦੀਦਾਰ ਲਗੋ ਨੇ, ਆਏ ਦੀਦਾਰ ਲਗੋ ਨੇ।
ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ। ਸਾਧ ਸੰਗਤ ਜੀ, ਹੁਣ ਮਿਲਦੇ ਆ ਕੱਲ ਅਗਲੀ ਵੀਡੀਓ ਦੇ ਵਿੱਚ। ਸੋ ਸਾਧ ਸੰਗਤ ਜੀ, ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।